ਕੱਲ ਵਾਲੇ ਸਵਾਲ ਨੰਬਰ 26 ਦਾ ਜਵਾਬ ਹੈ ਜਿਹਦੇ ਨਾਲ ਪਹਿਲਾਂ ਪੰਜੇਰੀ ਜਾਂ ਾਲਸੀਆਂ ਬਣਾਉਣ ਲੱਗੇ ਸਾਰਾ ਸਮਾਨ ਕੁੱਟਦੇ ਹੁੰਦੇ ਸੀ ਨਾ ਉਹਨੂੰ ਹਮਾਮਦਸਤਾ ਕਹਿੰਦੇ ਆ ਸਾਡੇ ਵਾਲ ਨੂੰ ਹਮਾਮਦਸਤਾ ਕਹਿੰਦੇ ਆ ਤੇ ਹੋਰ ਬੋਲੀਆਂ ਜਿਨ੍ਹਾਂ ਨੂੰ ਹੋਰ ਵੀ ਕੁਝ ਕਹਿੰਦੇ ਹੋਣਗੇ ਕਾਫੀ ਜਵਾਬ ਆਏ ਨੇ ਤੇ ਅੱਜ ਦਾ ਸਵਾਲ ਹੈ ਕਿ ਪਹਿਲਾਂ ਲੋਕ ਜਿਵੇਂ ਕਣਕਾਂ ਵੱਢਦੇ ਸੀਗੇ ਹੁਣ ਤਾਂ ਕੰਬਾਈਨ ਆ ਗਈਆਂ ਅੜੰਬੇ ਆ ਗਏ ਥਰੇਸ਼ਰ ਆ ਗਏ ਪਹਿਲਾਂ ਨਾ ਲੋਕੀ ਕੀ ਕਰਦੇ ਸੀ ਵੱਢ ਕੇ ਤੇ ਕਣਕ ਨੂੰ ਨਾ ਕਿਸੇ ਖੁੱਲੀ ਜਗ੍ਹਾ ਇਕੱਠੀ ਕਰ ਲੈਂਦੇ ਸੀਗੇ ਪਿੰਡਾਂ 'ਚ ਵੀ ਥਾਂ ਉਹਦੇ ਖੇਤ 'ਚ ਵੀ ਕਰ ਲੈਂਦੇ ਸੀਗੇ ਤੇ ਬੁਲਦਾਂ ਨਾਲ ਨਾ ਗਾਹ ਪਾਉਂਦੇ ਹੁੰਦੇ ਸੀਗੇ ਬੁਲਦਾਂ ਨੂੰ ਪਲੇਨ ਜਾਂ ਕਰਕੇ ਨਾ ਫਸਲ ਨੂੰ ਗੋਲ ਜਾਂ ਕਰ ਲੈਣਾ ਉੱਤੇ ਫੇਰਨੇ ਬੁਲਦ ਕਿਸੇ ਦੋ ਫੇਰਨੇ ਕਿਸੇ ਚਾਰ ਫੇਰਨੇ ਜਿਵੇਂ ਜਿਵੇਂ ਕਿਸੇ ਕੋਲ ਹੁੰਦੇ ਸੀਗੇ ਤੇ ਬੁਲਦਾਂ ਦੇ ਪਿੱਛੇ ਨਾ ਇੱਕ ਚੀਜ਼ ਪਾਉਂਦੇ ਹੁੰਦੇ ਸੀ ਛਾਪੇ ਛਾਪਿਆਂ ਦਾ ਬਣਾ ਕੇ ਉਹਨੂੰ ਕੀ ਕਹਿੰਦੇ ਸੀਗੇ ਜਰੂਰ ਦੱਸਿਓ ਜਿਹੜੇ ਲੋਕ ਪਹਿਲਾਂ ਇਦਾਂ ਕੰਮ ਕਰਦੇ ਰਿਆ ਉਹਨਾਂ ਨੂੰ ਪਤਾ ਹੈ ਉਹਨੂੰ ਕੀ ਕਹਿੰਦੇ ਸੀਗੇ ਉਹ ਜਰੂਰ ਆਪਣੀ ਆਪਣੀ ਬੋਲੀ ਜਵਾਬ ਦਿਓ ਨਵੀਂ ਪੀੜ੍ਹੀ ਨੂੰ ਪਤਾ ਲੱਗ ਸਕੇ ਵੀ ਆਪਾਂ ਕਿੱਥੋਂ ਸ਼ੁਰੂ ਹੋਏ ਆਂ ਵੀ ਹਮੇਸ਼ਾ ਹੀ ਆ ਟੈਕਨੋਲੋਜੀ ਨਹੀਂ ਸੀ ਅੱਜ ਵਾਲੀ ਵੀ ਆਪਾਂ ਕਿੱਥੋਂ ਸ਼ੁਰੂ ਕੀਤੀਆਂ ਨੇ ਇਹ ਚੀਜ਼ਾਂ ਸਾਰੀਆਂ ਇਹ ਸਵਾਲ ਦਾ ਜਵਾਬ ਜਰੂਰ ਦਿਓ ਵੀ ਪਹਿਲਾਂ ਜਦੋਂ ਬੁੱਲਦਾਂ ਨਾਲ ਗਾਹ ਕੇ ਫਸਲਾਂ ਕੱਢਦੇ ਹੁੰਦੇ ਸੀਗੇ ਜਿਹੜਾ ਬੁਲਦਾਂ ਦੇ ਪਿੱਛੇ ਛਾਬਿਆਂ ਦਾ ਬਣਾ ਕੇ ਬੰਦੇ ਹੁੰਦੇ ਸੀ ਨਾ ਫਸਲ ਨੂੰ ਬਰੀਕ ਕਰਨ ਵਾਸਤੇ ਦਾਣੇ ਕੱਢਣ ਵਾਸਤੇ ਉਹਨੂੰ ਕੀ ਕਹਿੰਦੇ ਸੀਗਾ